ਸਤਿ ਸ਼੍ਰੀ ਅਕਾਲ ਜੀ, ਮੈਂ ਯਾਦਵਿੰਦਰ ਸਿੰਘ, ਸਹਾਇਕ ਨੋਡਲ ਅਫਸਰ ਸਵੀਪ। ਮੇਰੇ ਨਾਲ ਮੇਰੀ ਟੀਮ ਦੇ ਮੈਂਬਰ ਸਕੂਲ ਆਫ ਐਮੀਨੈਂਸ ਖਡੂਰ ਸਾਹਿਬ ਤੋਂ ਮਨਦੀਪ ਕੌਰ ਜੀ ਨੇ ਔਰ ਸਕੂਲ ਦੇ ਬੱਚੇ ਜਿਹੜੇ ਕਿ ਸਾਡੇ ਨਾਲ ਇੱਥੇ ਐਕਟੀਵਿਟੀ ਕਰਨ ਵਾਸਤੇ ਹਿੰਦੁਸਤਾਨ ਪੈਟਰੋਲੀਅਮ ਪੰਪ ਦੇ ਉੱਤੇ ਆਏ ਆ, ਔਰ ਮੇਰੇ ਨਾਲ ਪੈਟਰੋਲ ਪੰਪ ਦੇ ਮਾਲਕ ਲਵਲੀ ਜੀ ਵੀ ਨੇ, ਜਿਨ੍ਹਾਂ ਨੇ ਸਾਨੂੰ ਇਹ ਐਕਟੀਵਿਟੀ ਕਰਨ ਵਾਸਤੇ ਜਿਹੜਾ ਆ ਉਹ ਸਹਿਯੋਗ ਦਿੱਤਾ। ਸੋ ਅੱਜ ਪੈਟਰੋਲ ਪੰਪ ਤੇ ਸਾਡਾ ਐਕਟੀਵਿਟੀ ਕਰਨ ਦਾ ਮਤਲਬ ਇਹ ਸੀਗਾ ਕਿ ਜਿਹੜੇ ਵੀ ਖਪਤਕਾਰ ਆਉਂਦੇ ਆ ਇੱਥੇ ਤੇਲ ਪਾਉਣ ਵਾਸਤੇ, ਉਹਨਾਂ ਨੂੰ ਵੋਟਾਂ ਦੇ ਹੱਕਾਂ ਪ੍ਰਤੀ ਜਿਹੜਾ ਆ ਉਹ ਜਾਗਰੂਕ ਕਰੀਏ, ਕਿਉਂਕਿ 1 ਜੂਨ ਨੂੰ ਆਪਣੀਆਂ ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਵਾ ਉਹ ਪੈਣੀਆਂ ਵਾ, ਔਰ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਨ ਆਏ ਆ ਕਿ ਉਹ ਆਪਣੀ ਵੋਟ ਦੇ ਹੱਕ ਦਾ ਜਿਹੜਾ ਉਹ ਇਸਤੇਮਾਲ ਕਰਨ। ਸੋ ਕਿਉਂਕਿ 1 ਜੂਨ ਨੂੰ ਕਈ ਵਾਰੀ ਆਪਣੇ ਮਨ ਚ ਆਉਂਦਾ ਕਿ 1 ਜੂਨ ਨੂੰ ਵੋਟਾਂ ਆ ਤੇ ਅਸੀਂ ਘਰ ਬਹਿ ਜਾਂਦੇ ਆ। ਅਸੀਂ ਵੋਟਾਂ ਵਾਲੇ ਦਿਨ ਨੂੰ ਛੁੱਟੀ ਵਾਲਾ ਦਿਨ ਨਹੀਂ ਸਮਝਣਾ, ਕਿਉਂਕਿ ਉਸ ਦਿਨ ਸਾਡੀ ਬੜੀ ਅਹਿਮ ਜ਼ਿੰਮੇਵਾਰੀ ਆ। ਸੋ ਮੇਰੇ ਨਾਲ ਭਾਰਤ ਪੈਟਰੋਲੀਅਮ ਪੰਪ, ਜਿਹੜਾ ਕਿ ਖਡੂਰ ਸਾਹਿਬ ਵਿਖੇ ਸਥਿਤ ਆ, ਉਹਨਾਂ ਦੇ ਮਾਲਕ ਲਵਲੀ ਜੀ ਵੀ ਮੌਜੂਦ ਨੇ। ਉਹਨਾਂ ਦੇ ਕੋਲੋਂ ਆਪਾਂ ਜਿਹੜੀਆਂ 1 ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਹੋ ਰਹੀਆਂ ਵਾ, ਉਹਨਾਂ ਦੇ ਬਾਰੇ ਆਪਾਂ ਉਹਨਾਂ ਦੇ ਵਿਚਾਰ ਜਾਣਦੇ ਆ। ਹਾਂਜੀ ਲਵਲੀ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਮੁਬਾਰਕਬਾਦ ਦਿੰਦਾ ਆ, ਤੁਹਾਨੂੰ ਵਧਾਈ ਦਿੰਦਾ ਆ ਕਿ ਤੁਸੀਂ ਸਾਨੂੰ ਇਹ ਜਿਹੜਾ ਐਕਟੀਵਿਟੀ ਕਰਨ ਵਾਸਤੇ ਜਿਹੜਾ ਆ ਸਹਿਯੋਗ ਦਿੱਤਾ।
ਧੰਨਵਾਦ ਜੀ ਸਰ।
ਜਿਹੜਾ ਆਪਣੇ 1 ਤਰੀਕ ਨੂੰ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਵਾ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਸਰ, 1 ਤਰੀਕ ਨੂੰ ਜੋ ਆਪਣੀਆਂ ਵੋਟਾਂ ਹੋ ਰਹੀਆਂ, ਆਪਾਂ ਉਹਨੂੰ ਛੁੱਟੀ ਦਾ ਦਿਨ ਨਾ ਮੰਨ ਕੇ ਆਪਾਂ ਨੂੰ ਵੋਟ ਪਾ ਕੇ, ਸਾਰੇ ਭਰਾਵਾਂ ਨੂੰ ਇਕੱਠੇ ਹੋ ਕੇ ਵੋਟ ਪਾ ਕੇ ਇੱਕ ਚੰਗੇ ਲੋਕਤੰਤਰ ਦੀ, ਮਜ਼ਬੂਤ ਲੋਕਤੰਤਰ ਦੀ ਸਥਾਪਨਾ ਕਰਨੀ ਚਾਹੀਦੀ ਹੈ।
ਸੋ ਬੜੀ ਵਧੀਆ ਗੱਲ ਆ ਕਿ ਇਹਨਾਂ ਨੇ ਜਿਹੜਾ ਸੁਨੇਹਾ ਦਿੱਤਾ ਕਿ 1 ਜੂਨ ਨੂੰ ਸਾਨੂੰ ਜਿਹੜਾ ਆ ਉਹ ਛੁੱਟੀ ਵਾਲਾ ਦਿਨ ਨਹੀਂ ਸਮਝਣਾ ਚਾਹੀਦਾ, ਕਿਉਂਕਿ ਸਾਡੀ ਅਹਿਮ ਜ਼ਿੰਮੇਵਾਰੀ ਬਣ ਜਾਂਦੀ ਆ, ਕਿਉਂਕਿ ਜੇ ਅਸੀਂ ਵੋਟ ਪਾਵਾਂਗੇ ਤੇ ਉਹਦੇ ਨਾਲ ਅਸੀਂ ਚੰਗੇ ਨੁਮਾਇੰਦੇ ਲੋਕ ਸਭਾ ਦੇ ਵਿੱਚ ਭੇਜ ਕੇ ਇੱਕ ਚੰਗੇ ਲੋਕਤੰਤਰ ਦੀ ਜਿਹੜੀ ਆ ਉਹ ਸਥਾਪਨਾ ਕਰ ਸਕਦੇ ਹਾਂ।
ਮੈਂ ਮਨਮੀਤ ਕੌਰ, SVEEP incharge, School of Eminence Khadoor Sahib ਤੋਂ। ਅਸੀਂ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਦੀ ਰਹਿਨੁਮਾਈ ਦੇ ਅੰਦਰ ਸਵੀਪ ਜਿਹੜੀਆਂ ਐਕਟੀਵਿਟੀਜ਼ ਕਰਵਾ ਰਹੇ ਹਾਂ। ਸਾਡਾ ਇਹਨਾਂ ਨੂੰ ਕਰਵਾਉਣ ਦਾ ਮੇਨ ਮੋਟਿਵ ਇਹੀ ਹੈ ਕਿ ਵੋਟਰਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਆਪਣੇ ਵੋਟ ਦੇ ਹੱਕ ਦਾ ਸਹੀ ਇਸਤੇਮਾਲ ਕਰਨ। ਅੱਜ ਅਸੀਂ ਸਕੂਲ ਦੇ ਵਿਦਿਆਰਥੀ ਆਪਣੇ ਟੀਮ ਮੈਂਬਰ ਲੈ ਕੇ ਇੱਥੇ ਹਾਜ਼ਰ ਹੋਏ ਹਾਂ। ਇੱਥੇ ਆਉਣ ਦਾ ਸਾਡਾ ਇਹੀ ਮਕਸਦ ਹੈ ਕਿ ਜਿਹੜੇ ਇੱਥੋਂ ਰਾਹਗੀਰ ਜਾ ਰਹੇ ਆ, ਸਾਰਿਆਂ ਨੂੰ ਵੋਟ ਦੀ ਮਹੱਤਤਾ ਬਾਰੇ ਜਾਣੂ ਕਰਵਾਇਆ ਜਾਏ, ਤਾਂ ਜੋ ਆਪਣੇ ਵੋਟ ਦੇ ਹੱਕ ਦਾ ਸਹੀ ਇਸਤੇਮਾਲ ਕਰਨ। ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਾਂਗੀ, ਸਾਰੇ ਬਜ਼ੁਰਗ, ਔਰਤ, ਨੌਜਵਾਨ, ਕਿ ਆਪਣੇ ਵੋਟ ਦਾ ਹੱਕ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਇਹੀ ਸਾਡਾ ਹੱਕ ਹੈ ਜਿਹਦੇ ਨਾਲ ਅਸੀਂ ਮਜ਼ਬੂਤ ਲੋਕਤੰਤਰ ਦੀ ਨੀਂਹ ਰੱਖ ਸਕਦੇ ਹਾਂ।
ਸੋ ਹਾਂਜੀ ਜਗੀਰ ਜੀ।
ਮੈਂਬਰ ਹਾਂ। ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਣੀ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਉਹ ਸਾਡਾ ਹੱਕ ਹੈ। ਅਗਰ ਅਸੀਂ ਵੋਟ ਨਹੀਂ ਪਾਵਾਂਗੇ ਤੇ ਅਸੀਂ ਕੋਈ ਗਲਤ ਉਮੀਦਵਾਰ ਚੁਣ ਸਕਦੇ ਹਾਂ। ਤਾਂ ਸਾਨੂੰ ਇਹੀ ਹੈ ਕਿ ਅਸੀਂ ਆਪਣੀ ਵੋਟ ਪਾ ਕੇ ਸਹੀ ਉਮੀਦਵਾਰ ਚੁਣੀਏ, ਜੋ ਕਿ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਧੰਨਵਾਦ।
ਸੋ ਬੜੀ ਵਧੀਆ ਗੱਲ ਆ ਜੀ। ਸਾਡਾ ਮਕਸਦ ਸਿਰਫ ਇੰਨਾ ਹੀ ਆ, ਅਸੀਂ ਸਵੀਪ ਦੇ ਤਹਿਤ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਾਡੇ ਜ਼ਿਲ੍ਹਾ ਚੋਣ ਅਫਸਰ ਸ਼੍ਰੀ ਸੰਦੀਪ ਕੁਮਾਰ ਜੀ IAS, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਜਿਹੜਾ ਆ, ਸਾਡਾ ਮਕਸਦ ਆ ਕਿ ਜੋ ਇਲੈਕਸ਼ਨ ਕਮਿਸ਼ਨ ਜੀ ਨੇ ਸਾਨੂੰ ਕਿਹਾ ਆ ਕਿ ਅਬ ਕੀ ਬਾਰ 70 ਪਾਰ, ਔਰ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੰਨ ਕੇ ਚੱਲਦੇ ਹਾਂ ਕਿ ਅਬ ਕੀ ਬਾਰ 80 ਪਾਰ, ਕਿਉਂਕਿ ਅਸੀਂ ਘਰ ਘਰ ਜਾ ਕੇ ਵੋਟਰਾਂ ਨੂੰ ਜਾਗਰੂਕ ਕਰ ਰਹੇ ਹਾਂ। ਕੋਈ ਵੀ ਪਬਲਿਕ ਪਲੇਸ, ਚਾਹੇ ਉਹ ਪੈਟਰੋਲ ਪੰਪ ਹੋਵੇ, ਚਾਹੇ ਉਹ ਹਸਪਤਾਲ ਆ, ਚਾਹੇ ਉਹ ਗੈਸ ਏਜੰਸੀ ਹੋਵੇ, ਚਾਹੇ ਬੱਸ ਸਟੈਂਡ, ਅਸੀਂ ਹਰੇਕ ਜਗ੍ਹਾ ਦੇ ਉੱਤੇ ਜਾ ਕੇ ਬੱਚਿਆਂ ਨੂੰ ਵੀ ਅਸੀਂ, ਜਿਹੜੇ ਸਕੂਲ ਦੇ ਬੱਚੇ ਆ, ਉਹਨਾਂ ਦੇ ਜ਼ਰੀਏ ਅਸੀਂ ਮਾਂ ਪਿਓ ਨੂੰ ਵੀ ਇਹ ਜਾਗਰੂਕ ਕਰ ਰਹੇ ਹਾਂ ਕਿ 1 ਜੂਨ ਨੂੰ ਉਹ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਨ। ਸੋ ਆਓ ਸਾਰੇ ਰਲ ਕੇ ਅਸੀਂ ਆਪਣੇ ਇੱਕ ਮਜ਼ਬੂਤ ਲੋਕਤੰਤਰ ਦੀ ਸਥਾਪਨਾ ਕਰੀਏ। ਆਓ ਸਾਰੇ ਰਲ ਕੇ ਗਾਈਏ।
ਆਓ ਸਾਰੇ ਰਲ ਕੇ ਗਾਈਏ।
ਵੋਟ ਪਾਉਣ ਜਰੂਰ ਜਾਈਏ।
ਵੋਟ ਪਾਉਣ ਜਰੂਰ ਜਾਈਏ।
ਆਓ ਸਾਰੇ ਰਲ ਕੇ ਗਾਈਏ।
ਆਓ ਸਾਰੇ ਰਲ ਕੇ ਗਾਈਏ।
ਵੋਟ ਪਾਉਣ ਜਰੂਰ ਜਾਈਏ।
ਵੋਟ ਪਾਉਣ ਜਰੂਰ ਜਾਈਏ।
ਦੇ ਉੱਤੇ ਇੱਥੇ ਤੇਲ ਪਾਉਣ ਵਾਸਤੇ ਖਪਤਕਾਰ ਆਏ ਨੇ। ਇਹ ਫਰੀਦਕੋਟ ਦੇ ਰਹਿਣ ਵਾਲੇ ਆ ਔਰ ਆਪਾਂ ਇਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜੀਆਂ ਲੋਕ ਸਭਾ ਚੋਣਾਂ ਆ 1 ਤਰੀਕ ਨੂੰ ਹੋਣੀਆਂ, 1 ਜੂਨ ਨੂੰ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ, ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਆ। ਹਾਂਜੀ ਰਾਜਵੀਰ ਜੀ, ਕੀ ਕਹਿਣਾ ਚਾਹੋਗੇ?
ਵਧੀਆ ਜੀ, ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਵੋਟ ਪਾਉਣ ਜ਼ਰੂਰ ਜਾਣ। ਇਹ ਨਹੀਂ ਵੀ ਆਪਣੀ ਛੁੱਟੀ ਆ, ਆਪਾਂ ਵੋਟ ਨਹੀਂ ਪਾਉਣੀ। ਕਿਸੇ ਵੀ ਪਾਰਟੀ ਨੂੰ ਪਾਓ, ਪਰ ਵੋਟ ਪਾਉਣ ਜ਼ਰੂਰ ਜਾਓ, ਆਪਣਾ ਅਧਿਕਾਰ ਹੈਗਾ। ਇਹ ਨਹੀਂ ਵੀ ਕਿ ਆਪਣੇ ਕਿਸੇ ਦੇ ਮਗਰ ਨਹੀਂ ਲੱਗਣਾ, ਕਿਸੇ ਦੇ ਮਤਲਬ ਕਿ ਮਗਰ ਲੱਗ ਕੇ ਵੋਟ ਨਹੀਂ ਪਾਉਣੀ। ਆਪਣਾ ਆਪਣਾ ਅਧਿਕਾਰ ਹੈ, ਕਿਸੇ ਮਰਜ਼ੀ ਪਾਰਟੀ ਨੂੰ ਵੋਟ ਪਾਓ, ਪਰ ਵੋਟ ਪਾਉਣ ਜ਼ਰੂਰ ਜਾਣਾ।
ਸੋ ਰਾਜਵੀਰ ਹੋਣਾਂ ਨੇ ਸੁਨੇਹਾ ਬੜਾ ਵਧੀਆ ਦਿੱਤਾ ਆ ਕਿ ਸਾਨੂੰ ਜਿਹੜਾ ਅਧਿਕਾਰ ਮਿਲਿਆ ਆ ਵੋਟ ਪਾਉਣ ਦਾ, ਅਸੀਂ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਨਿਡਰ ਹੋ ਕੇ, ਨਿਰਭੈ ਹੋ ਕੇ, ਬਗੈਰ ਕਿਸੇ ਲਾਲਚ ਦੇ ਜਿਹੜੀ ਆ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਆ। ਸੋ ਇੱਕ ਵਾਰੀ ਫਿਰ ਸਵੀਪ ਟੀਮ ਵੱਲੋਂ ਪੰਜਾਬ ਦੇ ਵੋਟਰਾਂ ਨੂੰ, ਜ਼ਿਲ੍ਹਾ ਤਰਨਤਾਰਨ ਦੇ ਵੋਟਰਾਂ ਨੂੰ ਇਹ ਅਪੀਲ ਆ ਕਿ 1 ਜੂਨ ਨੂੰ ਪੋਲਿੰਗ ਬੂਥਾਂ ਦੇ ਉੱਤੇ ਜਾ ਕੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ।